ਜੇ ਬੀਬੀ ਨਹੀਂ ਹਟਦੀ, ਮੈਂ ਹਟ ਜਾਣਾ, ਮੈਂ ਹਟ ਜਾਣਾ। ਬੀਬੀ ਨਹੀਂ ਹਟਦੀ, ਚਲੋ ਕੋਈ ਗੱਲ ਨਹੀਂ, ਫਿਰ ਕੀ ਹੋਇਆ, ਮੈਂ ਹਟ ਜਾਣਾ। ਬੀਬੀ ਬੈਠੀ ਰਹੋ, ਬੈਠੀ ਰਹੋ। ਆਹ ਕੁਰਸੀ ਵਾਲੀ ਬੇਨਤੀ, ਬੀਬੀ ਕੁਰਸੀ ਲਾ ਕੇ ਬਹਿ ਗਈ ਹੈ। ਮੈਂ ਬੇਨਤੀ ਕਰਦਾ ਵੀ ਮੈਂ ਕਥਾ ਨਹੀਂ ਜੀ ਕਦੇ ਕੁਰਸੀ ਡੱਠੀ ਹੋਵੇ, ਉਹਨੂੰ ਬੇਨਤੀ ਕਰਦੇ ਉਹ ਲੈ ਕਰ ਦਿਓ ਤੇ ਚਾਹੇ ਮੈਂ ਹਟ ਜਾਣਾ। ਮੈਨੂੰ ਸੂਲ ਹੁੰਦਾ ਕੁਰਸੀ ਵੇਖ ਕੇ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਸਾਹਮਣੇ। ਤੇ ਜੇ ਤੁਸੀਂ ਕਹੋ ਵੀ ਗਿਆਨੀ ਜੀ, ਇਸ ਤੇ ਮੈਂ ਗੁੱਸੇ ਨਾਲ ਨਹੀਂ, ਮੈਂ ਪ੍ਰੇਮ ਨਾਲ ਗੱਲ ਕਰ ਲਾਂਗਾ। ਜੇ ਤੁਸੀਂ ਕਹੋ ਵੀ ਗਿਆਨੀ ਜੀ ਅਰਜ਼ ਕੀ ਹੈ, ਅਸੀਂ ਸਿੱਖ ਮੰਨਦੇ ਹਾਂ ਅਕਾਲ ਤਖਤ ਨੂੰ, ਅਸੀਂ ਸਿੱਖ ਤਾਂ ਮੰਨਦੇ ਹਾਂ ਹਰਿਮੰਦਰ ਸਾਹਿਬ ਨੂੰ। ਧਿਆਨ ਦਿਆ ਜੇ, ਉਹ ਛੱਡੋ, ਖੜਾ ਆਪ ਚੁੱਕ ਲੇਗੀ ਬੀਬੀ। ਪੰਜ ਤਖਤ ਨੇ, ਚਾਰ ਧਾਮ ਨੇ, ਪੰਜਾਂ ਤਖਤਾਂ ਤੇ ਚਾਰ ਧਾਮਾਂ ਤੇ ਕੁਰਸੀ ਡੱਠੀ ਵਿਖਾ ਦੇ ਤੇ ਮੇਰੇ ਮੈਂ ਦੇਣਦਾਰ ਜੇ, ਫਿਰ ਮੈਂ ਮਨਾ ਨਹੀਂ ਕਰਾਂਗਾ। ਚਾਰ ਧਾਮ ਨੇ, ਪੰਜ ਤਖਤ ਨੇ, ਉਹਨਾਂ ਥਾਵਾਂ ਤੇ ਜੇ ਬੀਬੀ ਨਹੀਂ ਹਟਦੀ, ਮੈਂ ਹਟ ਜਾਣਾ, ਮੈਂ ਹਟ ਜਾਣਾ। ਬੀਬੀ ਨਹੀਂ ਹਟਦੀ, ਚਲੋ ਕੋਈ ਗੱਲ ਨਹੀਂ, ਫਿਰ ਕੀ ਹੋਇਆ, ਮੈਂ ਹਟ ਜਾਣਾ। ਬੀਬੀ ਬੈਠੀ ਰਹੋ, ਬੈਠੀ ਰਹੋ। ਮੈਨੂੰ ਗੁਰੂ ਦਾ ਅਦਬ ਚਾਹੀਦਾ ਹੈ, ਮੈਂ ਇਹਦੇ ਲਈ ਕਥਾ ਨਹੀਂ ਜੀ ਕਰਦਾ। ਆਮ ਕਰਕੇ ਬੰਦਾ ਮਾਰ ਖਾਂਦਾ ਇੱਥੋਂ, ਨਹੀਂ ਤੇ ਮੈਂ ਚੁੱਪ ਕਰ ਕਥਾ ਕਰਦਾ, ਧੂੰਜਾ ਮਾਰ ਕੇ ਚਲਾ ਜਾਂਦਾ। ਮੇਰਾ ਨਿਸ਼ਾਨਾ ਆਹ ਨਹੀਂ, ਮੇਰਾ ਨਿਸ਼ਾਨਾ ਉਹ ਹੈ।